ਲਓ ਜੀ, ਸਿਰਫ ਤਿੰਨ ਚੀਜ਼ਾਂ ਤੋਂ ਇਹ ਸ਼ਾਨਦਾਰ, ਬਹੁਤ ਹੀ ਜ਼ਿਆਦਾ ਟੇਸਟੀ ਕੇਕ ਬਣ ਕੇ ਤਿਆਰ ਹੋਇਆ ਹੈ ਜੀ। ਨਾ ਹੀ ਬੇਕ ਕਰਨਾ ਆ, ਨਾ ਹੀ ਕੋਈ ਹੋਰ ਚੀਜ਼ ਪੈਂਦੀ ਆ, ਚੀਨੀ ਨਹੀਂ ਪੈਂਦੀ, ਕੁਛ ਨਹੀਂ ਪੈਂਦੀ। ਬਹੁਤ ਵਧੀਆ, ਬਹੁਤ ਹੀ ਟੇਸਟੀ। ਮੇਰੇ ਪਰਿਵਾਰ ਵਿੱਚ ਸਾਰਿਆਂ ਨੂੰ ਪਸੰਦ ਆਇਆ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨੂੰ ਟੇਸਟ ਕੀਤਾ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਇੰਨਾ ਸੌਖਾ, ਸਸਤਾ ਅਤੇ ਟੇਸਟੀ ਕੇਕ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ, ਤੰਦਰੁਸਤ, ਆਬਾਦ ਤੇ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ ਤੇ ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਤੇ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ ਬ੍ਰੈਡ, ਬੌਨ ਦੀ ਬ੍ਰੈਡ ਮੈਂ ਹਮੇਸ਼ਾ ਖਾਣੇ ਵਾਸਤੇ ਵਰਤਦੀ ਹਾਂ, ਖਾਂਦੇ ਹਾਂ ਅਸੀਂ, ਕਿਉਂਕਿ ਬਹੁਤ ਵਧੀਆ, ਬਹੁਤ ਹੀ ਫਰੈਸ਼ ਹੁੰਦੀ ਆ, ਟੇਸਟੀ ਹੁੰਦੀ ਆ। ਇਹ ਮੈਂ ਕਿੱਲੋ ਵਾਲੀ ਬ੍ਰੈਡ ਲਈ ਆ, ਜਿਹੜਾ ਵੱਡੇ ਪੀਸ ਹੁੰਦੇ ਆ, ਕਿਉਂਕਿ ਇਹਨਾਂ ਦੀ ਜਿਹੜੀ ਜਾਲੀ ਹੁੰਦੀ ਆ ਇਹ ਬਹੁਤ ਵਧੀਆ ਹੁੰਦੀ ਆ, ਵਿੱਚੋਂ ਕੱਟੀ ਫੱਟੀ ਨਹੀਂ ਹੁੰਦੀ। ਜਿੱਦਾਂ ਛੋਟੀਆਂ ਬ੍ਰੈਡ ਹੁੰਦੀਆਂ ਨਾ, ਉਹਨਾਂ ਦੀ ਜਾਲੀ ਵਿੱਚੋਂ ਹਲਕੀ ਹਲਕੀ ਕਈ ਵਾਰ ਟੁੱਟੀ ਹੋਈ ਹੁੰਦੀ ਆ, ਤਾਂ ਇਸ ਕਰਕੇ ਮੈਂ ਇਹ ਵੱਡੀ ਬ੍ਰੈਡ ਲਈ ਆ। ਤੁਸੀਂ ਚਾਹੋ ਤਾਂ ਤੁਸੀਂ ਛੋਟੀ ਵੀ ਲੈ ਸਕਦੇ ਆ। ਇਸ ਤਰ੍ਹਾਂ ਮੈਂ ਬ੍ਰੈਡ ਦੇ ਪੀਸ ਲੈ ਲੈਣੇ ਆ। ਪੀਸ ਜਿਹੜੇ ਉਹਨਾਂ ਦੀਆਂ ਸਾਈਡਾਂ ਦੀਆਂ ਜਿਹੜੀਆਂ ਕਿਨਾਰੀਆਂ ਆ, ਇਹਨਾਂ ਨੂੰ ਮੈਂ ਕੱਟ ਦੇਣਾ, ਕੱਟ ਕੇ ਅਲੱਗ ਕਰ ਦੇਣਾ ਆ, ਕਿਉਂਕਿ ਅੱਜ ਅਸੀਂ ਬਣਾਉਣਾ ਆ ਕੇਕ ਬਿਨਾਂ ਬੇਕ ਕੀਤੇ। ਦੋ ਤੋਂ ਤਿੰਨ ਚੀਜ਼ਾਂ 'ਚ ਨਾਲ ਬਣ ਕੇ ਤਿਆਰ ਹੋ ਜਾਂਦਾ ਆ ਅਤੇ ਤੁਸੀਂ ਯਕੀਨ ਨਹੀਂ ਕਰੋਗੇ ਕਿ ਇਹ ਤੁਸੀਂ ਇਹ ਘਰ ਬਣਾਇਆ ਜਾਂ ਤੁਸੀਂ ਬਾਹਰੋਂ ਮੰਗਵਾਇਆ ਆ। ਸੋ ਜੀ ਦੇਖੋ, ਇਸ ਤਰ੍ਹਾਂ ਮੈਂ ਸਾਰੇ ਆਹ ਪੀਸ ਜਿਹੜੇ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਸ ਤਰ੍ਹਾਂ ਦੀਆਂ ਕਿਨਾਰੀਆਂ ਕੱਟ ਕੇ ਇਹਨਾਂ ਨੂੰ ਅਲੱਗ ਕਰ ਦੇਣਾ ਕਿਨਾਰੀਆਂ ਨੂੰ, ਅਤੇ ਜਿਹੜਾ ਉੱਪਰ ਵਾਲਾ ਪੀਸ ਹੁੰਦਾ ਉਹ ਯੂਜ਼ ਨਹੀਂ ਕਰਨਾ ਹੈਗਾ, ਕਿਉਂਕਿ ਉਹ ਬੇਕ ਹੋਇਆ ਹੁੰਦਾ ਹੈ, ਅਤੇ ਉਹਨੂੰ ਵੀ ਅਲੱਗ ਕਰ ਦੇਣਾ। ਇਹਨਾਂ ਨੂੰ ਵੇਸਟ ਨਹੀਂ ਕਰਨਾ, ਇਹਨਾਂ ਦੇ ਆਪਾਂ ਬਣਾਵਾਂਗੇ ਜੀ ਬ੍ਰੈਡ ਕਰੰਬ ਬਣਾ ਸਕਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਮੈਂ ਸਾਰੇ ਜਿਹੜੇ ਪੀਸਿਸ ਆ ਇਹਨਾਂ ਨੂੰ ਇਸ ਤਰ੍ਹਾਂ ਮੈਂ ਕਟਾਈ ਕਰਕੇ ਇਹਨਾਂ ਦੀ ਇਹਨਾਂ ਨੂੰ ਅਲੱਗ ਕਰ ਦਿੱਤਾ। ਜਿਹੜੇ ਇਹ ਕਿਨਾਰੀਆਂ ਬਚੀਆਂ ਸੀਗੀਆਂ, ਇਹਨਾਂ ਨੂੰ ਤੁਸੀਂ ਕੋਈ ਗਰੇਵੀ ਸੰਘਣੀ ਕਰਨ ਵਾਸਤੇ ਜਾਂ ਕੋਈ ਫਰਾਈ ਚੀਜ਼ ਕਰਨ ਵਾਸਤੇ, ਤੁਸੀਂ ਕ੍ਰਿਸਪੀ ਕਰਨ ਵਾਸਤੇ ਪਾ ਸਕਦੇ ਆ। ਇਹ ਜੀ ਮੈਂ ਇੱਕ ਗਲਾਸ ਦੁੱਧ ਦਾ ਲਿਆ, ਇਹਦੇ ਵਿੱਚ ਤਕਰੀਬਨ ਮੈਂ ਇੱਕ ਤੋਂ ਦੋ ਚਮਚ ਜਾਂ ਛੋਟੇ ਛੋਟੇ ਤਿੰਨ ਚਮਚ ਮੈਂ ਇਹਦੇ ਚੀਨੀ ਦੇ ਪਾਏ ਆ। ਇਹ ਜੀ ਦੁੱਧ ਨੂੰ ਥੋੜ੍ਹਾ ਜਿਹਾ ਮਿਠਾਸ ਦੇਣ ਵਾਸਤੇ ਤੁਸੀਂ ਚੀਨੀ ਪਾ ਸਕਦੇ ਆ। ਅਤੇ ਇਹਦੇ ਇਹ ਦੁੱਧ ਤੁਹਾਨੂੰ ਮੈਂ ਦੱਸਦੀ ਹਾਂ ਆਪਾਂ ਕਿਸ ਵਾਸਤੇ ਇਹ ਬਣਾ ਕੇ ਤਿਆਰ ਕੀਤਾ ਆ। ਇਹਨੂੰ ਮੈਂ ਕਰਦੀ ਹਾਂ ਅਲੱਗ ਇੱਕ ਪਾ ਸਾਈਡ 'ਤੇ। ਦੂਸਰੇ ਪਾਸੇ ਜੀ ਮੈਂ ਇੱਕ ਮਿਕਸਿੰਗ ਬਾਊਲ ਲਈ ਆ ਅਤੇ ਇਹਦੇ ਵਿੱਚ ਮੈਂ ਪਾਉਂਗੀ ਕਰੀਮ। ਕਰੀਮ ਮੈਂ ਫਰੀਜ਼ਰ ਵਿੱਚ ਰੱਖੀ ਹੋਈ ਸੀ, ਥੋੜ੍ਹਾ ਚਿਰ ਪਹਿਲਾਂ ਮੈਂ ਕੱਢੀ ਸੀ, ਇਸ ਕਰਕੇ ਥੋੜ੍ਹੀ ਮੈਲਟ ਹੋਈ ਲੱਗਦੀ ਆ। ਅਤੇ ਇਹਨੂੰ ਆ ਦੇਖੋ, ਆ ਦੇਖੋ ਵਿੱਚੋਂ ਵੀ ਪੂਰੀ ਤਰ੍ਹਾਂ ਇਹ ਜੰਮੀ ਹੋਈ ਸੀਗੀ, ਕਿਉਂਕਿ ਆਪਾਂ ਇਹਨੂੰ ਬੀਟ ਕਰਨਾ ਹੈ। ਅਤੇ ਇਹ ਸਾਰੀ ਕਰੀਮ ਨੂੰ ਮੈਂ ਕੱਢ ਲਿਆ। ਕੱਢਣ ਤੋਂ ਬਾਅਦ ਜੀ ਬੀਟਰ ਦੇ ਨਾਲ ਜਾਂ ਤੁਸੀਂ ਹੈਂਡ ਬਲੈਂਡਰ ਵੀ ਲੈ ਸਕਦੇ ਆ, ਇਹਦੇ ਨਾਲ ਮੈਂ ਇਸ ਤਰ੍ਹਾਂ ਇਹਨੂੰ ਮੈਂ ਬੀਟ ਕਰਨਾ। ਸਭ ਤੋਂ ਪਹਿਲਾਂ ਇਹਦੀ ਜਿਹੜੀ ਸਪੀਡ ਆ ਥੋੜ੍ਹੀ ਘੱਟ ਰੱਖਣੀ ਆ। ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਇਹ ਬੀਟ ਹੁੰਦੀ ਜਾਊਗੀ, ਸਪੀਡ ਜਿਹੜੀ ਆਪਾਂ ਤੇਜ਼ ਕਰਦੇ ਜਾਣਾ ਆ। ਅਤੇ ਮੈਨੂੰ ਲੱਗ ਰਿਹਾ ਸੀ ਕਿਉਂ ਗਰਮੀ ਜ਼ਿਆਦਾ ਹੁੰਦੀ ਆ, ਇਸ ਕਰਕੇ ਮੈਂ ਥੱਲੇ ਇਹਦੇ ਬਰਫ਼ ਰੱਖ ਲਈ ਸੀ।
ਵੱਡੇ ਬਰਤਨ ਦੇ ਵਿੱਚ, ਅਤੇ ਬਰਫ਼ ਰੱਖਣ ਦੇ ਨਾਲ ਇਹ ਹੁੰਦਾ ਕਿ ਇਹ ਮੈਲਟ ਨਹੀਂ ਜ਼ਿਆਦਾ ਹੁੰਦੀ ਅਤੇ ਬਹੁਤ ਸੋਹਣੀ ਕਰੀਮੀ ਜਿਹੀ ਇਹ ਬਣ ਕੇ ਆ ਦੇਖੋ ਤਿਆਰ ਹੋ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ। ਥੋੜ੍ਹੀ ਜਿਹੀ ਕਰੀਮ ਤੋਂ ਬਹੁਤ ਜ਼ਿਆਦਾ ਕਰੀਮ ਇਹ ਫਲੱਪੀ ਹੋ ਜਾਂਦੀ ਆ। ਆਹ ਦੇਖੋ, ਮੈਂ ਥੋੜ੍ਹੀ ਪਾਈ ਸੀਗੀ ਅਤੇ ਕਿੰਨੀ ਸਾਰੀ ਇਹ ਜਦੋਂ ਇਹ ਫੁੱਲ ਜਾਂਦੀ ਆ, ਬੀਟ ਹੋ ਜਾਂਦੀ ਪੂਰੀ ਤਰ੍ਹਾਂ, ਇਹ ਬਣ ਕੇ ਤਿਆਰ ਹੋ ਜਾਂਦੀ ਆ। ਤੁਸੀਂ ਚਾਹੋ ਤਾਂ ਤੁਸੀਂ ਹੱਥ ਨਾਲ ਵੀ ਕਰ ਸਕਦੇ ਆ, ਪਰ ਇਹਨਾਂ ਜਰਾ ਜਲਦੀ ਹੋ ਜਾਂਦਾ ਆ। ਆਹ ਦੇਖੋ ਜੀ, ਮੈਂ ਥੋੜ੍ਹਾ ਜਿਹਾ ਫਲੇਵਰ ਦੇਣ ਵਾਸਤੇ ਇਹਨੂੰ ਮੈਂ ਵਲੀ ਵਨੀਲਾ ਐਸੈਂਸ ਪਾਇਆ ਹੈ। ਆਪਸ਼ਨਲ ਆ, ਤੁਹਾਡੇ ਕੋਲ ਹੈਗਾ ਪਾ ਲਓ, ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਆ, ਛੋਟੀ ਇਲਾਇਚੀ ਵੀ ਪਾ ਸਕਦੇ ਆ, ਵੈਸੇ ਐਸੇ ਤਰ੍ਹਾਂ ਹੀ ਬਣਾ ਸਕਦੇ ਆ। ਲਓ ਜੀ, ਹੁਣ ਅਸੀਂ ਕਰਨ ਲੱਗੇ ਹਾਂ ਕੇਕ ਬਣਾਉਣ ਦੀ ਤਿਆਰੀ। ਸਭ ਤੋਂ ਪਹਿਲਾਂ ਜਿਹੜਾ ਇਹਦਾ ਬੇਸ ਆ, ਕੋਈ ਵੀ ਮੇਰੇ ਕੋਲ ਥਾਲ ਸੀਗਾ ਇਸ ਤਰ੍ਹਾਂ ਦਾ ਲੈ ਲਿਆ, ਤੁਸੀਂ ਕੋਈ ਵੀ ਬਰਤਨ ਲੈ ਸਕਦੇ ਆ। ਆਹ ਦੇਖੋ, ਇਹਦੇ ਉੱਪਰ ਮੈਂ ਇਹ ਬ੍ਰੈਡ ਪੀਸ ਲਗਾ ਲਿਆ। ਇਸ ਕਰਕੇ ਲਗਾਇਆ ਆ ਤਾਂ ਜੋ ਜਦੋਂ ਆਪਾਂ ਇਹਦੇ ਉੱਤੇ ਲੇਅਰ ਲਗਾਉਂਦੇ ਜਾਣਾ ਆ, ਇਹ ਜਿਹੜਾ ਪੀਸ ਆ ਖਿਸਕੇ ਨਾਲ, ਇਹਦੇ ਨਾਲ ਇਹ ਨਾਲ ਇਹਦੇ ਨਾਲ ਚਿਪਕਿਆ ਰਹੂਗਾ ਇਹ ਪੀਸ ਸਾਡਾ। ਸੋ ਜੀ ਮੈਂ ਇਸ ਤਰ੍ਹਾਂ ਲਗਾ ਕੇ ਦੇਖ ਰਹੀ ਸੀ ਕਿ ਇਹਨਾਂ ਨੂੰ ਕਿੰਨਾ ਕੁ ਵੱਡਾ ਅਸੀਂ ਕੇਕ ਬਣਾਉਣਾ ਹੈ, ਕਿਉਂਕਿ ਕੇਕ ਤਕਰੀਬਨ ਸਾਡਾ ਕਿੱਲੋ ਤੋਂ ਵੱਧ ਬਣ ਕੇ ਤਿਆਰ ਹੋਇਆ ਸੀਗਾ। ਅਤੇ ਇਸ ਤਰ੍ਹਾਂ ਨਾ ਜਿਹੜਾ ਦੁੱਧ ਸੀਗਾ ਮੈਂ ਰੱਖਿਆ ਹੋਇਆ, ਤੁਹਾਨੂੰ ਦਿਖਾਇਆ ਸੀ, ਉਹ ਪੀਸ ਲਗਾ ਕੇ ਉਹ ਇਹਨਾਂ ਦੇ ਉੱਪਰ ਹਲਕਾ ਹਲਕਾ ਦੁੱਧ ਪੂਰੀ ਤਰ੍ਹਾਂ ਇਹਦੇ ਉੱਤੇ ਫੈਲਾ ਦੇਣਾ ਸਾਰੇ ਪੀਸਾਂ ਦੇ ਉੱਤੇ, ਅਤੇ ਜਿਹੜੇ ਪੀਸ ਆ ਸਾਰੇ ਸੋਫਟ ਹੋ ਜਾਣੇ ਇਹਦੇ ਨਾਲ। ਅਤੇ ਉਸ ਤੋਂ ਬਾਅਦ ਉੱਪਰੋਂ ਇਹ ਮੈਂ ਜਿਹੜੀ ਕਰੀਮ ਕਰਕੇ ਰੱਖੀ ਹੋਈ ਸੀ, ਬੀਟ ਕਰਕੇ ਰੱਖੀ ਹੋਈ ਸੀ, ਇਹ ਕਰੀਮ ਲਗਾਉਂਦੇ ਜਾਣਾ ਆ। ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਨਾ ਜਿਹੜੀ ਕਰੀਮ ਸੀਗੀ ਮੈਲਟ ਹੁੰਦੀ ਜਾ ਰਹੀ ਸੀ। ਸੋ ਮੈਂ ਥੋੜ੍ਹਾ ਟਾਈਮ ਇਹਨੂੰ ਰੱਖਦੀ ਸੀ, ਫਿਰ ਦੁਬਾਰਾ ਕਰਦੀ ਸੀ, ਇਸ ਤਰ੍ਹਾਂ ਹੀ ਚੱਲਦਾ ਗਿਆ। ਥੋੜ੍ਹਾ ਜਿਹਾ ਫਰੀਜ਼ਰ ਦੇ ਵਿੱਚ ਥੋੜ੍ਹਾ ਟਾਈਮ ਰੱਖ ਲੈਂਦੇ ਸੀ ਜਿੰਨੀ ਦੇਰ ਬ੍ਰੈਡ ਲਗਾਉਂਦੇ ਸੀ। ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਉੱਪਰ ਇੱਕ ਇੱਕ ਪੀਸ ਬ੍ਰੈਡ ਨੂੰ ਬ੍ਰੈਡ ਦਾ ਪੀਸ ਲਗਾਉਣਾ ਆ। ਅਗਰ ਪੀਸ ਪੂਰਾ ਨਹੀਂ ਆਉਂਦਾ, ਤੁਸੀਂ ਉਹਨੂੰ ਕਟਿੰਗ ਕਰ ਸਕਦੇ ਆ। ਦੇਖੋ ਜਿਸ ਤਰ੍ਹਾਂ ਮੈਂ ਕੱਟ ਕੇ ਲਗਾਇਆ, ਬਹੁਤ ਸੋਹਣਾ, ਬਹੁਤ ਵਧੀਆ ਪੀਸ ਸੈੱਟ ਹੋ ਜਾਂਦੇ ਆ। ਉਸ ਤੋਂ ਬਾਅਦ ਇਹਦੇ ਉੱਪਰ ਫਿਰ ਉਹੀ ਜਿਹੜਾ ਆਪਾਂ ਦੁੱਧ ਬਣਾ ਕੇ ਰੱਖਿਆ ਹੋਇਆ ਸੀ ਨਾ, ਉਹ ਇਹਦੇ ਉੱਤੇ ਸਾਰੇ 'ਤੇ ਫੈਲਾ ਦੇਣਾ, ਫਿਰ ਕਰੀਮ ਲਗਾਉਣੀ ਆ ਜੀ। ਉਨੀ ਦੇਰ ਮੈਂ ਕਰੀਮ ਲਗਾ ਰਹੀ ਹਾਂ, ਤੁਸੀਂ ਉਨੀ ਦੇਰ ਜੀ ਵੀਡੀਓ ਨੂੰ, ਜੇਕਰ ਤੁਸੀਂ ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਕਰ ਦਿਆ ਕਰੋ ਜੀ। ਵੀਡੀਓ ਤੁਸੀਂ ਇਹ ਰੈਸਪੀ ਬਣਾ ਕੇ ਦੇਖਿਆ ਕਰੋ, ਬਹੁਤ ਹੀ ਵਧੀਆ ਬਣਦੀ ਆ, ਪਸੰਦ ਆਉਂਦੀ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਜੋ ਜੋ ਵੀ ਕਮੈਂਟ ਕਰਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਇਸ ਤਰ੍ਹਾਂ ਮੈਂ ਥੋੜ੍ਹੀ ਜਿਹੀ ਕਰੀਮ ਮੈਂ ਇੱਕ ਬਾਉਲ ਦੇ ਵਿੱਚ ਅਲੱਗ ਕੱਢ ਕੇ ਰੱਖ ਲਈ ਆ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਹਲਕਾ ਜਿਹਾ ਇਹ ਪਿੰਕ ਫੂਡ ਕਲਰ ਪਾਉਣਾ ਆ। ਤੋ ਅਸੀਂ ਕੋਈ ਵੀ ਕਲਰ ਪਾ ਸਕਦੇ ਹਾਂ, ਪਰ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਇਹਨੂੰ ਕਲਰ ਦੇਣਾ ਆ। ਉਸ ਤੋਂ ਬਾਅਦ ਜੀ ਮੈਂ ਇੱਕ ਇਹ ਆਪਾਂ ਇੱਕ ਪੋਲੀਥੀਨ ਲੈਣਾ ਪਲਾਸਟਿਕ ਦਾ ਜਿਹੜਾ ਹੁੰਦਾ ਆ ਨਾ, ਜਿੱਦਾਂ ਆਪਾਂ ਕੋਈ ਦਾਲਾਂ ਵਾਲਾ ਹੁੰਦਾ ਆ ਬਚਿਆ ਹੋਇਆ, ਜਾਂ ਫਿਰ ਦਾਲ ਵਾਲਾ ਹੀ ਲੈ ਸਕਦੇ ਹਾਂ, ਕੋਈ ਵੀ ਲੈ ਸਕਦੇ ਹਾਂ, ਕਿਉਂਕਿ ਮਜ਼ਬੂਤ ਹੁੰਦੇ ਆ ਇਹ ਜਿਹੜੇ ਹੁੰਦੇ ਆ ਲਿਫਾਫੇ, ਸੋਫਟ ਹੁੰਦੇ ਆ। ਅਤੇ ਇਹ ਜਿਹੜੀ ਆਪਾਂ ਕਰੀਮ ਆ, ਇਹਨੂੰ ਆਪਾਂ ਇਸ ਤਰ੍ਹਾਂ ਜਿਹੜੀ ਕਲਰਫੁੱਲ ਕੱਢੀ ਸੀ, ਇਸ ਤਰ੍ਹਾਂ ਇਹਦੇ ਆਲੇ ਦੁਆਲੇ ਕੇਕ ਦੇ ਲਗਾਉਂਦੇ ਜਾਣਾ। ਮੈਂ ਸਾਰੀਆਂ ਲੇਅਰਸ ਕੇਕ ਦੇ ਉੱਤੇ ਲਗਾ ਲਈਆਂ ਸੀ ਬਰੈਡ ਦੀਆਂ। ਉਸ ਤੋਂ ਬਾਅਦ ਜੀ ਮੈਂ ਆ ਦੇਖੋ ਇਸ ਤਰ੍ਹਾਂ ਕਰੀਮ ਲਗਾ ਰਹੀ ਹਾਂ। ਥੋੜ੍ਹੀ ਜਿਹੀ ਕਨਫਿਊਜ਼ਨ ਹੋ ਰਹੀ ਸੀ ਕਿਉਂਕਿ ਗਰਮੀ ਜ਼ਿਆਦਾ ਸੀ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਰੀਮ ਜਿਹੜੀ ਆ ਮੈਲਟ ਹੋ ਰਹੀ ਸੀ। ਸੋ ਇਸ ਕਰਕੇ ਜਿੱਦਾਂ ਦਾ ਵੀ ਬਣਿਆ, ਬਹੁਤ ਹੀ ਵਧੀਆ ਬਣਿਆ, ਬਹੁਤ ਹੀ ਟੇਸਟੀ ਬਣਿਆ। ਇਹੀ ਕੇਕ ਅਗਰ ਅਸੀਂ ਬਾਜ਼ਾਰ ਤੋਂ ਲੈ ਕੇ ਜਾਵਾਂਗੇ, ਲੈ ਕੇ ਆਵਾਂਗੇ, ਤਕਰੀਬਨ ਇਹ ਡੇਢ ਕਿਲੋ ਦਾ ਬਣ ਕੇ ਤਿਆਰ ਹੋਇਆ ਸੀ, ਤਾਂ ਬਹੁਤ ਮਹਿੰਗਾ ਮਿਲਦਾ ਆ ਅਤੇ ਸਾਨੂੰ ਨਹੀਂ ਪਤਾ ਉਹਦੇ ਵਿੱਚ ਕੀ ਕੈਮੀਕਲ ਹੁੰਦੇ। ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹੜੀ ਸਾਡੀ ਸਿਹਤ ਨੂੰ ਨੁਕਸਾਨ ਕਰੇ। ਅਤੇ ਜੀ ਇਹ ਮੇਰੇ ਕੋਲ ਹੈਗਾ ਸੀ ਜਿਸ ਤਰ੍ਹਾਂ ਜੀ ਇਹ ਬ੍ਰਹਮੀ ਬਦਾਮ ਹੁੰਦਾ ਨਾ ਮੇਰੇ ਕੋਲ, ਇਸ ਤਰ੍ਹਾਂ ਜਿਵੇਂ ਆਪਾਂ ਕੋਲ ਰੂਹ ਅਫਜ਼ਾ ਹੋਵੇ, ਅਤੇ ਉਹ ਮੇਰੇ ਕੋਲੇ ਥੋੜ੍ਹਾ ਜਿਹਾ ਸਕੁਐਸ਼ ਜਿਹੜਾ ਹੁੰਦਾ ਉਹ ਪਿਆ ਸੀਗਾ। ਸੋ ਜੀ ਮੈਂ ਇਹ ਲਿਕੁਇਡ ਫੋਮ ਦੇ ਵਿੱਚ ਹੁੰਦਾ ਆ, ਆਪਾਂ ਜਿਵੇਂ ਕਿ ਆਪਾਂ ਸ ਗਰਮੀਆਂ ਦੇ ਵਿੱਚ ਆਮ ਹੀ ਆਪਾਂ ਇਹ ਬਣਾਉਣ ਵਾਸਤੇ ਲੈ ਲੈਂਦੇ ਹਾਂ। ਸੋ ਜੀ ਮੈਂ ਇਹ ਵੀ ਇਹਦੇ ਉੱਤੇ ਇਸ ਤਰ੍ਹਾਂ ਹਲਕਾ ਜਿਹਾ ਲੈ ਕੇ ਨਾ, ਇਹਨੂੰ ਮੈਂ ਇੱਕ ਗਲਾਸ 'ਚ ਪਾ ਕੇ ਇਹ ਵੀ ਮੈਂ ਇਸ ਤਰ੍ਹਾਂ ਫੈਲਾ ਦਿੱਤਾ ਆ, ਅਤੇ ਥੋੜ੍ਹਾ ਜਿਹਾ ਬਚਿਆ ਸੀ, ਸੋ ਮੈਂ ਇਹਦੇ ਵਿੱਚ ਕਰ ਰਹੀ ਸੀਗੀ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਅਤੇ ਕਿੰਨੀ ਸੋਹਣੀ ਇਹਦੀ ਲੁੱਕ ਬਣ ਆਈ ਆ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਜੀ। ਅਤੇ ਆਹ ਦੇਖੋ, ਸਾਰਿਆਂ ਪਾਸੇ ਤੋਂ ਮੈਂ ਥੋੜ੍ਹਾ ਜਿਹਾ ਸਾਫ਼ ਕਰ ਰਹੀ ਸੀਗੀ ਕਿਉਂਕਿ ਇਹ ਕੇਕ ਵੱਡਾ ਬਣ ਗਿਆ ਸੀ। ਸੋ ਇਸ ਕਰਕੇ ਥੋੜ੍ਹਾ ਜਿਹਾ ਅਗਰ ਇਹਨੂੰ ਮੈਂ ਆਪਾਂ ਫਿਨਿਸ਼ਿੰਗ ਲੁੱਕ ਦਿੰਦੇ ਹਾਂ ਤਾਂ ਇਹ ਥੋੜ੍ਹੀ ਜਿਹੀ ਕਰੀਮ ਜਿਹੜੀ ਆ ਮੈਲਟ ਹੁੰਦੀ ਜਾ ਰਹੀ ਸੀ। ਸੋ ਜੀ ਜਲਦੀ ਜਲਦੀ ਮੇਰੇ ਨਾਲ ਮੇਰੀ ਬੇਟੀ ਪ੍ਰਦੀਪ ਨੇ ਹੈਲਪ ਕੀਤੀ। ਹੋਰ ਵੀ ਤੁਸੀਂ ਗਾਰਨਿਸ਼ ਵਾਸਤੇ ਜਿਵੇਂ ਘਰ 'ਚ ਟੂਟੀ ਫਰੂਟੀ ਹੁੰਦੀ ਆ, ਉਹ ਲਗਾ ਸਕਦੇ ਆ, ਕੋਈ ਹੋਰ ਡਰਾਈ ਫਰੂਟ ਉੱਪਰ ਲਗਾ ਸਕਦੇ ਆ। ਵੈਸੇ ਜ਼ਰੂਰਤ ਨਹੀਂ, ਕੇਕ ਐਸੇ ਤਰ੍ਹਾਂ ਹੀ ਬਹੁਤ ਟੇਸਟੀ ਬਣ ਕੇ ਤਿਆਰ ਹੋਇਆ ਸੀ। ਸਿਰਫ ਤਿੰਨ ਚੀਜ਼ਾਂ ਦੇ ਨਾਲ ਡੇਢ ਕਿਲੋ ਕੇਕ ਕਹਿਣਾ ਸੌਖਾ ਆ, ਪਰ ਤੁਸੀਂ ਯਕੀਨ ਜਾਣਿਓ ਦੋ ਤੋਂ ਤਿੰਨ ਦਿਨ ਸਾਡੇ ਘਰ ਕੇਕ ਇਹ ਚੱਲਦਾ ਰਿਹਾ, ਕਿਉਂਕਿ ਟੇਸਟੀ ਵੀ ਸੀ ਅਤੇ ਥੋੜ੍ਹਾ ਥੋੜ੍ਹਾ ਸਾਰਿਆਂ ਨੇ ਪਹਿਲਾਂ ਟੇਸਟ ਕੀਤਾ ਅਤੇ ਫਿਰ ਤਾਂ ਪਸੰਦ ਇੰਨਾ ਆਇਆ ਕਿ ਦੋ ਤਿੰਨ ਦਿਨ ਕੇਕ ਇਹ ਖਾਂਦੇ ਰਹੇ ਘਰ ਦੇ ਸਾਡੇ। ਸਾਡੇ ਗੈਸਟ ਵੀ ਆਏ ਹੋਏ ਸੀ, ਸਭ ਨੇ ਖਾਧਾ, ਸਭ ਨੂੰ ਪਸੰਦ ਆਇਆ ਅਤੇ ਸਾਰੇ ਕਹਿ ਰਹੇ ਸੀ ਕਿ ਬਾਹਰੋਂ ਮੰਗਵਾਉਣਾ ਅਵਾਇਡ ਕਰੋ ਅਤੇ ਘਰ 'ਚ ਤੁਸੀਂ ਇਸੇ ਤਰ੍ਹਾਂ ਹੀ ਬਣਾ ਸਕਦੇ ਆ। ਦੇਖੋ ਜੀ ਕਿੰਨਾ ਵਧੀਆ ਕੇਕ ਬਣ ਕੇ ਤਿਆਰ ਹੋਇਆ। ਅਤੇ ਜੀ ਜਿਹੜਾ ਉੱਪਰ ਮੈਂ ਬ੍ਰਹਮੀ ਬਦਾਮ ਦਾ ਗਰੀਨ ਲਾਇਆ ਨਾ, ਇਹ ਇਹ ਸਕੈਸ਼ ਹੁੰਦਾ, ਜਿਵੇਂ ਆਪਾਂ ਠੰਡਾ ਬਣਾਉਂਦੇ ਹਾਂ, ਜਿਵੇਂ ਰੂਹ ਅਫਜ਼ਾ ਹੁੰਦਾ ਆ, ਇਹ ਹੁੰਦਾ ਗਰੀਨ ਕਲਰ ਦਾ, ਪਿਸਤੇ ਤੋਂ ਬਣਦਾ ਆ ਅਤੇ ਬਹੁਤ ਵਧੀਆ ਟੇਸਟ ਹੁੰਦਾ ਇਹਦਾ ਵੀ। ਤੁਸੀਂ ਇਹ ਲਗਾ ਸਕਦੇ ਹੋ, ਕੋਈ ਵੀ ਚੀਜ਼ ਘਰ 'ਚ ਹੋਵੇ ਤੁਸੀਂ ਗਾਰਨਿਸ਼ ਵਾਸਤੇ ਲਗਾ ਸਕਦੇ ਹੋ, ਥੋੜ੍ਹੀ ਲੁੱਕ ਵਧੀਆ ਆਉਂਦੀ, ਜਿਹੜੀ ਚੀਜ਼ ਦੇਖਣ ਨੂੰ ਵਧੀਆ, ਖਾਣ ਨੂੰ ਵੀ ਵਧੀਆ ਲੱਗਦੀ ਆ। ਫਰਿੱਜ ਵਿੱਚ ਰੱਖਿਆ ਇਹਨੂੰ ਮੈਂ ਤਕਰੀਬਨ ਤਿੰਨ ਕੁ ਘੰਟੇ ਰੱਖਿਆ ਫਰਿੱਜ ਦੇ ਵਿੱਚ। ਰੱਖਣ ਤੋਂ ਬਾਅਦ ਇਹ ਪੂਰੀ ਤਰ੍ਹਾਂ ਸੈੱਟ ਹੋ ਚੁੱਕਾ ਸੀ। ਹੁਣ ਆਪਾਂ ਕਰਨੀ ਆ ਜੀ ਇਹਦੀ ਕਟਿੰਗ। ਕਟਿੰਗ ਕਰਾਉਂਗੀ ਮੈਂ ਆਪਣੀ ਬੇਟੀ ਦੇ ਕੋਲੋਂ। ਆ ਦੇਖੋ ਜੀ ਮੇਰੀ ਬੇਟੀ ਕੱਟ ਰਹੀ ਆ। ਥੋੜ੍ਹਾ ਜਿਹਾ ਕਹਿੰਦੀ ਸੀ ਕਿ ਮੰਮਾ ਮੇਰੇ ਹੱਥ ਫੜੋ, ਕਿਉਂਕਿ ਬੱਚਾ ਜਿਹੜਾ ਥੋੜ੍ਹਾ ਡਰਦਾ ਹੁੰਦਾ ਕਿ ਇੰਨਾ ਵੱਡਾ ਕੇਕ ਆ, ਮੇਰੇ ਤੋਂ ਗਲਤ ਨਾ ਕੱਟਿਆ ਜਾਵੇ, ਪਰ ਮੈਂ ਕਿਹਾ ਕੋਈ ਗੱਲ ਨਹੀਂ, ਜਿਸੇ ਤਰ੍ਹਾਂ ਵੀ ਤੈਨੂੰ ਪਸੰਦ ਆਉਂਦਾ ਤੁਸੀਂ ਕੱਟੋ। ਅਤੇ ਆਹ ਦੇਖੋ ਜੀ, ਇਸ ਤਰ੍ਹਾਂ ਇੰਨਾ ਟੇਸਟੀ ਕੇਕ ਆ। ਲੇਅਰਸ ਪੂਰੀਆਂ ਤੁਸੀਂ ਦੇਖਿਓ ਜਦੋਂ ਇਹਨੂੰ ਮੈਂ ਕੱਟ ਕੇ ਦਿਖਾਣਾ, ਕਿੰਨੀਆਂ ਸੋਹਣੀਆਂ ਇਹਦੀਆਂ ਲੇਅਰਸ ਆਈਆਂ ਆ। ਕੋਈ ਵੀ ਨਹੀਂ ਕਹੂਗਾ ਕਿ ਤੁਸੀਂ ਇਹ ਬ੍ਰੈਡ ਤੋਂ ਬਣਾਇਆ ਆ ਕੇਕ। ਪੂਰੇ ਹਾਈਜੀਨਿਕ ਤਰੀਕੇ ਦੇ ਨਾਲ ਬਣਿਆ ਆ। ਸਾਰੀਆਂ ਚੀਜ਼ਾਂ ਅਸੀਂ ਜੋ ਵੀ ਹੈਲਥੀ ਆ, ਸਿਹਤ ਵਾਸਤੇ ਕੋਈ ਨੁਕਸਾਨ ਨਹੀਂ, ਉਹ ਪਾਈਆਂ ਆ। ਸੋ ਜੀ ਮਿਲਾਵਟੀ ਚੀਜ਼ਾਂ ਤੋਂ ਬਚੋ, ਘਰ ਇਹ ਕੇਕ ਬਣਾਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮਿਹਨਤ ਬਹੁਤ ਹੁੰਦੀ ਆ ਜੀ ਅਤੇ ਬਹੁਤ ਸ਼ੁਕਰੀਆ ਆ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜੋ ਜੋ ਵੀ ਵੀਡੀਓ ਦੇਖਦੇ ਆ, ਸਾਰਿਆਂ ਨੂੰ ਵਾਹਿਗੁਰੂ ਹਮੇਸ਼ਾ ਖੁਸ਼ ਰੱਖੇ ਅਤੇ ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦੇ ਵੱਸਦੇ ਰਹੋ ਜੀ, ਤੰਦਰੁਸਤ ਰਹੋ ਜੀ। ਇਹੀ ਅਰਦਾਸ ਬੇਨਤੀ ਹੁੰਦੀ ਆ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹਰ ਟਾਈਮ, ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ, ਸਰਬੱਤ ਦਾ ਭਲਾ ਕਰੇ। ਆਹ ਦੇਖੋ ਤੁਸੀਂ ਲੇਅਰਸ ਪੂਰੀਆਂ ਕਿੰਨੀਆਂ ਵਧੀਆ ਇਹਦੀਆਂ ਲੱਗ ਰਹੀਆਂ ਅਤੇ ਕਿੰਨਾ ਵਧੀਆ ਸਾਡਾ ਕੇਕ ਆ। ਬਹੁਤ ਹੀ ਸੋਫਟ, ਬਹੁਤ ਹੀ ਟੇਸਟੀ। ਹਲਕੀ ਹਲਕੀ ਜਿਹੜਾ ਆਪਾਂ ਵਨੀਲਾ ਐਸੈਂਸ ਪਾਇਆ ਸੀ, ਉਹਦੀ ਹਲਕੀ ਹਲਕੀ ਟੇਸਟ, ਇੱਕ ਫਰੈਗਨੈਂਸ ਜਿਹੀ ਆ ਰਹੀ ਸੀ, ਟੇਸਟ ਆ ਰਿਹਾ ਸੀ ਅਤੇ ਉਹ ਖੁਸ਼ਬੂ ਜਿਹੜੀ ਸੀਗੀ ਕੇਕ ਦੀ ਤਾਂ ਤੁਸੀਂ ਕਿਆ ਗੱਲਾਂ। ਸਭ ਨੇ ਖਾਧਾ, ਸਭ ਨੂੰ ਸਰਵ ਕੀਤਾ, ਸਭ ਨੂੰ ਬਹੁਤ ਪਸੰਦ ਆਇਆ। ਤੁਹਾਡੇ ਲਈ ਵੀ ਬਣਾ ਕੇ ਤਿਆਰ ਕੀਤਾ ਆ। ਬਣਾਓ, ਖਾਓ, ਆਪਣੇ ਪਰਿਵਾਰ ਨੂੰ ਖਿਲਾਓ, ਖੁਸ਼ ਰਹੋ, ਆਬਾਦ ਰਹੋ ਅਤੇ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਆਹ ਦੇਖੋ ਜੀ, ਕੇਕ ਹਰ ਵਾਰ ਦੀ ਤਰ੍ਹਾਂ ਮੈਂ ਟੇਸਟ ਕਰਾਇਆ ਆਪਣੀ ਬੇਟੀ ਨੂੰ, ਉਸ ਤੋਂ ਬਾਅਦ ਜੀ ਕੇਕ ਮੈਂ ਵੀ ਟੇਸਟ ਕੀਤਾ ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਅਤੇ ਕਿੰਨਾ ਵਧੀਆ ਜ਼ਬਰਦਸਤ ਸ਼ਾਨਦਾਰ ਕੇਕ ਬਣ ਕੇ ਤਿਆਰ ਹੋਇਆ ਆ। ਅਤੇ ਆਹ ਦੇਖੋ ਜੀ, ਉਸ ਤੋਂ ਬਾਅਦ ਮੈਂ ਆਪਣੇ ਹਸਬੈਂਡ ਨੂੰ ਵੀ ਟੇਸਟ ਕਰਾਇਆ, ਉਹਨਾਂ ਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਆਇਆ, ਕਿਉਂਕਿ ਕੋਈ ਜ਼ਿਆਦਾ ਮਿੱਠਾ ਨਹੀਂ, ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਸਾਨੂੰ ਹੈਵੀ ਕਰੇ, ਹੈਵੀ ਫੀਲ ਕਰੇ, ਪਰ ਹੱਥ ਨਹੀਂ ਰੁਕ ਰਿਹਾ ਸੀ ਕਿ ਇੰਨਾ ਟੇਸਟੀ ਸੀ। ਤੁਸੀਂ ਦੇਖ ਸਕਦੇ ਹੋ ਸਾਰਿਆਂ ਨੇ ਖਾਣਾ ਸ਼ੁਰੂ ਕਰ ਦਿੱਤਾ ਅਤੇ ਮੈਂ ਇਹੀ ਸੋਚਦੀ ਹਾਂ ਕਿ ਕਾਸ਼ ਮੈਂ ਤੁਹਾਨੂੰ ਸਾਰਿਆਂ ਨੂੰ ਟੇਸਟ ਕਰਾ ਸਕਦੀ, ਫਿਰ ਤੁਸੀਂ ਦੇਖਦੇ ਕਿ ਇਹ ਕਿੰਨਾ ਵਧੀਆ, ਕਿੰਨਾ ਜ਼ਬਰਦਸਤ ਕੇਕ ਬਣ ਕੇ ਤਿਆਰ ਹੋਇਆ ਆ। ਬਹੁਤ ਹੀ ਜ਼ਬਰਦਸਤ, ਬਹੁਤ ਹੀ ਟੇਸਟੀ, ਸ਼ਾਨਦਾਰ ਅਤੇ ਲੁੱਕ ਇਹਦੀ ਬਹੁਤ ਵਧੀਆ ਲੱਗ ਰਹੀ ਸੀ। ਆ ਦੇਖੋ, ਮੈਂ ਫਿਰ ਕਟਿੰਗ ਕਰ ਰਹੀ ਹਾਂ ਕਿਉਂਕਿ ਆਪਾਂ ਸਰਵ ਕਰਨਾ ਸੀ, ਆਪਾਂ ਇਹ ਬੱਚਿਆਂ ਨੂੰ ਵੀ ਸਰਵ ਕਰਨਾ ਸੀਗਾ ਅਤੇ ਅੱਗੇ ਤੋਂ ਅੱਗੇ ਸਾਰਿਆਂ ਨੂੰ ਦੇਣਾ ਸੀ। ਮੈਨੂੰ ਚੀਜ਼ ਬਣਾ ਕੇ ਖਾਣ ਵਿੱਚ ਖੁਸ਼ੀ ਨਹੀਂ ਹੁੰਦੀ ਜਿੰਨੀ ਕਿ ਸਾਰਿਆਂ ਨੂੰ ਖਿਲਾਉਣ ਦੇ ਵਿੱਚ ਖੁਸ਼ੀ ਮਿਲਦੀ ਆ। ਅਤੇ ਜਦੋਂ ਮੈਂ ਉਹ ਖਾਂਦੇ ਆ, ਖਾ ਕੇ ਉਹ ਬਸ ਦੱਸਦੇ ਆ ਕਿ ਬਹੁਤ ਵਧੀਆ ਬਣਿਆ, ਮੇਰੀ ਮਿਹਨਤ ਵਸੂਲ ਹੋ ਜਾਂਦੀ ਆ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।